ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਮਹਿਕ ਕੌਰ ਹੈ। ਮੈਂ ਸਿਕਸਥ ਛੇਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੇਰੀ ਕਵਿਤਾ ਦਾ ਨਾਮ ਹੈ ਤੇਰਾ ਤੇਰਾ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਏ ਕਿਰਤ ਕਮਾਈ ਸਾਨੂੰ। ਮਹਾਨੂਰਾਂ ਦੇ ਨੂਰ ਨੇ ਜੱਗ ਅੰਦਰ ਰੱਬੀ ਗਿਆਨ ਦੀ ਵੰਡੀ ਰੋਸ਼ਨਾਈ ਸਾਨੂੰ। ਵਹਿਮਾਂ ਭਰਮਾਂ 'ਚ ਅਸੀਂ ਸਾਂ ਫਸੇ ਹੋਏ, ਬਖਸ਼ੀ ਰਹਿਬਰ ਨੇ ਰੋਸ਼ਨਾਈ ਸਾਨੂੰ। ਗੱਡੀ ਜ਼ਿੰਦਗੀ ਦੀ ਲੀਹੋਂ ਲੱਥ ਗਈ ਸੀ, ਦਿੱਤੀ ਉਸਨੇ ਆਣ ਅਗਵਾਈ ਸਾਨੂੰ। ਇੱਕ ਨਾਮ ਜਪਣਾ, ਦੂਜਾ ਕਿਰਤ ਕਰਨਾ ਤੇ ਵੰਡ ਛਕਣ ਦੀ ਜਾਂਚ ਸਿਖਾਈ ਸਾਨੂੰ। ਕੰਧ ਕੂੜ ਇਹ ਕਿਸ ਤਰ੍ਹਾਂ ਟੁੱਟਣੀ ਸੀ, ਦੱਸਿਆ ਹੁਕਮ ਰਜਾਈ ਸਾਨੂੰ। ਤੇਰਾ ਤੇਰਾ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਏ ਕਿਰਤ ਕਮਾਈ ਸਾਨੂੰ। ਬਾਬੇ ਨਾਨਕ ਨੇ ਜਿੱਥੋਂ ਸਾਨੂੰ ਤੋਰਿਆ ਸੀ, ਅਸੀਂ ਉੱਥੇ ਹੀ ਆਣ ਖੜ੍ਹ ਗਏ ਹਾਂ। ਅਸੀਂ ਹੰਸ ਸਾਂ ਸਰੋਵਰਾਂ ਦੇ, ਫੇਰ ਮਾਇਆ ਦੇ ਚਿੱਕੜ 'ਚ ਵੜ ਗਏ ਹਾਂ। ਉਹਨੇ ਨਸ਼ਿਆਂ ਤੇ ਵਸ਼ਿਆਂ ਤੋਂ ਵਰਜਿਆ ਸੀ, ਅਸੀਂ ਆਪਣੀ ਅੜੀ ਤੇ ਅੜ ਗਏ ਹਾਂ। ਉਹਨੇ ਇੱਕ ਅਕਾਲ ਨਾਲ ਜੋੜਿਆ ਸੀ, ਅਸੀਂ ਬਾਬਿਆਂ ਦੇ ਹੱਥੇ ਚੜ੍ਹ ਗਏ ਹਾਂ। ਗੁਰੂ ਬਾਬੇ ਸਮਝਾਇਆ ਸੀ ਬੜਾ, ਲੇਕਿਨ ਹਲੇ ਤੀਕ ਸਮਝ ਨਾ ਆਈ ਸਾਨੂੰ। ਤੇਰਾ ਤੇਰਾ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਏ ਕਿਰਤ ਕਮਾਈ ਸਾਨੂੰ। ਬਾਬਾ ਨਾਨਕ ਹੈ ਪਿਆਰ ਦਾ ਉਹ ਕੂਆਂ, ਆਪ ਪਿਆਸੇ ਦੇ ਪਾਸ ਗਿਆ। ਕਿਧਰੇ ਭਾਗੋ ਦਾ ਚੂਰ ਸਰੂਰ ਕੀਤਾ, ਕਿਧਰੇ ਲਾਲੋ ਨੂੰ ਦੇਣ ਧਰਵਾਸ ਗਿਆ। ਸਿੱਧ ਕਰਨ ਸੀ ਦੇ ਨਾਨਕ ਮੱਤੇ ਪਹੁੰਚਿਆ, ਕੋੜੇ ਰੀਠੇ 'ਚ ਭਰਨ ਮਿਠਾਸ ਗਿਆ। ਪੀਣ ਦੀ ਦੱਸਿਓ ਪੀਰ ਪਰਾਈ ਸਾਨੂੰ। ਤੇਰਾ ਤੇਰਾ ਨਾਨਕ ਨੇ ਤੋਲ ਕੇ ਤੇ ਕਰਨੀ ਦੱਸੀ ਏ ਕਿਰਤ ਕਮਾਈ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।